ਫਗਵਾੜਾ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਪਤੀ ਪਤਨੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਈ ਰਿਕਸ਼ਾ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰਨ ਕਾਰਨ ਵਾਪਰਿਆ ਹੈ। ਜ਼ਖਮੀ ਹਾਲਤ ਵਿੱਚ ਪਤੀ ਪਤਨੀ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਹੀਰਾ ਸਿੰਘ ਤੇ ਉਸ ਦੀ ਪਤਨੀ ਨੇ ਦੱਸਿਆ ਕਿ ਉਹ ਆਪਣੇ ਮੋਟਰਸਾਈਕਲ ਤੇ ਚਪਾਤੀ ਦੀ ਬੈਕ ਸਾਈਡ 'ਚ ਆ ਰਹੇ ਸਨ ਤਾਂ ਪਿੱਛੋਂ ਆ ਰਹੇ ਈ ਰਿਕਸ਼ਾ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹ ਤੇ ਉਸ ਦੀ ਪਤਨੀ ਦੋਨੋਂ ਜ਼ਖਮੀ ਹੋ ਗਏ। ਉਨ੍ਹਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਈ ਰਿਕਸ਼ਾ ਚਾਲਕ ਆਪਣਾ ਈ ਰਿਕਸ਼ਾ ਛੱਡ ਕੇ ਫਰਾਰ ਹੋ ਗਿਆ, ਜਿਸ ਬਾਰੇ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਨ੍ਹਾਂ ਦੋਸ਼ੀ ਈ ਰਿਕਸ਼ਾ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭਾਈ, ਮੇਰਾ ਨਾਮ ਗੁਰਦਿੱਤ ਸਿੰਘ ਆ।
ਗੁਰਦੀਪ ਸਿੰਘ ਜੀ, ਕਿੱਥੇ ਰਹਿਣ ਵਾਲੇ ਆਪਾਂ?
ਭਗਤਪੁਰਾ ਗਲੀ ਮੈਂ 5 ਭਾਜੀ।
ਤੇ ਸਾਰੇ ਕੀ ਮਾਮਲਾ ਕੀ ਕਿ ਜਿਹੜਾ ਸਿਵਲ ਹਸਪੀਟਲ ਵਿੱਚ ਇੱਕ ਐਕਸੀਡੈਂਟ ਆਇਆ, ਉਹਦੀ ਜਾਣਕਾਰੀ ਦਿਓ।
ਭਾਜੀ, ਇੱਦਾਂ ਕਿ ਮੇਰੇ ਮਾਤਾ ਪਿਤਾ ਨਾ ਦੋਨੇ ਜਾ ਰਹੇ ਸੀ ਚਪਾਤੀ ਦੀ ਬੈਕ ਸਾਈਡ 'ਤੇ ਰੋਡ 'ਤੇ, ਅਤੇ ਇਹਨਾਂ ਦੀ ਸਪੀਡ ਸਿਰਫ 20-30 ਦੀ ਸੀ। ਜਿਹੜਾ ਆਪਣਾ ਈ ਰਿਕਸ਼ੇ ਕਹਿੰਦੇ ਜਿਹਨੂੰ ਕਹਿੰਦੇ ਆਪਾਂ, ਈ ਰਿਕਸ਼ੇ ਵਾਲੇ ਨੇ ਸਿੱਧੇ ਹੀ ਆਣ ਕੇ ਵਿੱਚ ਮਾਰਿਆ ਉਹਨਾਂ ਦੇ, ਉਹ ਰੋਂਗ ਸਾਈਡ ਤੋਂ।
ਇਹ ਕਾਹਤੇ ਸੀਗੇ ਜੀ?
ਇਹ ਮੋਟਰਸਾਈਕਲ 'ਤੇ ਸੀ ਆਪਣੇ।
ਇਹ ਮੋਟਰਸਾਈਕਲ ਤੇ ਸੀਗੇ। ਤੇ ਨਾਲ ਕੌਣ ਸੀਗਾ ਜੀ ਇਹਨਾਂ ਦੇ?
ਹਾਂਜੀ ਭਾਜੀ। ਇਹ ਦੋਨੇ ਜਣੇ ਸੀ, ਮੇਰੇ ਮੰਮੀ ਜੀ, ਮੇਰੇ ਪਾਪਾ ਜੀ।
ਪਾਪਾ ਜੀ ਦਾ ਨਾਂ ਕੀ ਹੈ, ਮੰਮੀ ਦਾ ਨਾਂ ਕੀ ਹੈ?
ਮੇਰੇ ਪਾਪਾ ਜੀ ਦਾ ਨਾਮ ਹੀਰਾ ਸਿੰਘ ਆ, ਮੰਮੀ ਦਾ ਨਾਮ ਮਹਿੰਦਰ ਕੌਰ ਆ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਭਗਤਪੁਰਾ ਗਲੀ ਨੰਬਰ 5 ਦੇ ਰਹਿਣ ਵਾਲੇ ਆ।
ਈ ਰਿਕਸ਼ਾ ਵਾਲਾ ਭੱਜ ਗਿਆ ਜੀ?
ਹਾਂਜੀ, ਈ ਰਿਕਸ਼ੇ ਵਾਲਾ ਭੱਜ ਗਿਆ ਭਾਜੀ, ਉਹਦੀ ਆਟੋ ਦੀ ਚਾਬੀ ਸਾਡੇ ਕੋਲ ਪਈ ਹੋਈ ਆ।
ਆਟੋ ਲੈ ਕੇ ਭੱਜਿਆ ਕਿ?
ਨਹੀਂ, ਆਟੋ ਛੱਡ ਕੇ ਭੱਜ ਗਿਆ ਆਪਣਾ।
ਤੇ ਹੋਇਆ ਕਿੱਥੇ ਗਾ ਇਹ?
ਇਹ ਚਪਾਤੀ ਦੀ ਬੈਕ ਸਾਈਡ ਹੋਇਆ ਜੀ।
ਪੁਲਿਸ ਸੂਚਨਾ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਪੁਲਿਸ ਆਈ ਨਹੀਂ ਜੀ, ਕਿਹਾ ਵਾ ਪਰ ਉਹ ਆਈ ਨਹੀਂ ਕੋਈ ਵੀ।
ਹੀਰਾ ਸਿੰਘ ਭਾਜੀ।
ਹਾਂਜੀ।
ਹੀਰਾ ਸਿੰਘ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਭਗਤਪੁਰੇ ਗਲੀ ਨੰਬਰ 5।
ਹਾਂ, ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਇਹ ਭਾਜੀ ਮੋਟਰ ਗੱਡੀ ਕੱਟ ਲਗਈ, ਮੈਂ ਸਿੱਧਾ ਜਾ ਰਿਹਾ ਸੀਗਾ।
ਹਾਂਜੀ।
ਸਿੱਧਾ ਜਾ ਰਿਹਾ, ਉਹਨੇ ਗਲਤ ਕੱਟ ਮਾਰਿਆ ਉਹਨੇ ਬੰਦੇ ਨੇ।
ਅੱਛਾ।
ਗਲਤ ਕੱਟ ਮਾਰਿਆ ਤੇ ਫਿਰ ਵਿੱਚ ਵੱਜਿਆ ਆ ਕੇ ਸਾਡੇ।
ਤੁਸੀਂ ਕਾਹਤੇ ਸੀਗੇ ਜੀ?
ਮੋਟਰਸਾਈਕਲ ਤੇ ਭਾਜੀ।
ਤੇ ਨਾਲ ਕੌਣ ਸੀ ਤੁਹਾਡੇ?
ਸਾਡੀ ਘਰ ਵਾਲੀ ਭਾਜੀ।
ਕੀ ਨਾਂ ਇਹਨਾਂ ਦਾ?
ਬਲਵਿੰਦਰ ਕੌਰ।
ਹਾਂਜੀ।
ਬਲਵਿੰਦਰ ਕੌਰ।
ਕਿੱਥੇ ਰਹਿੰਦੇ ਆਪਾਂ?
ਭਗਤਪੁਰੇ ਘਰ 5 ਨੰਬਰ ਗਲੀ ਘਰ ਹੈ।
ਕਿੰਨੀਆਂ ਕੁ ਸੱਟਾਂ ਲੱਗੀਆਂ ਸਰ?
ਇਹ ਦੇਖੋ ਤੁਹਾਡੇ ਸਾਹਮਣੇ ਜੀ, ਸੱਟ ਦੇਖੋ ਜੀ, ਮੇਰੀ ਵੀ ਉਂਗਲੀ ਪਾਟ ਗਈ ਜੀ।
ਫ੍ਰੈਕਚਰ ਹੋ ਗਿਆ ਉਹਨਾਂ ਦਾ।
ਹਾਂਜੀ।
ਉਂਗਲੀ ਪਾਟ ਗਈ ਹੈ ਜੀ।
ਤੇ ਕਿਹੜੀ ਚੀਜ਼ ਨਾਲ ਹੋਇਆ ਤੁਹਾਡਾ ਇਹ?
ਆਟੋ ਨਾਲ ਜੀ, ਇਹ ਚਾਬੀ ਜੀ ਹੁੰਦੀ।
ਆਟੋ ਵਾਲਾ ਹੈਗਾ ਇੱਥੇ ਜੀ?
ਇਹ ਚਾਬੀ ਜੀ ਹੁੰਦੀ ਬੰਦੇ ਦੀ।
ਠੀਕ।
ਇਹ ਆਪਣੇ ਬੱਸ ਸਟੈਂਡ ਦੇ ਕੋਲ ਦਾ ਹੈਗੀ ਥਾਂ।
ਤੇ ਆਟੋ ਵਾਲਾ ਦੌੜ ਗਿਆ ਜਾਂ ਕਿੱਦਾਂ?
ਹਾਂ, ਦੌੜ ਗਿਆ, ਚਾਬੀ ਲਾ ਕੇ ਡਾਇਰੈਕਟ ਭੱਜ ਗਿਆ ਉਹ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਹਾਂਜੀ, ਇੱਕ ਐਕਸੀਡੈਂਟ ਹੋਇਆ, ਉਹਦੀ ਜਾਣਕਾਰੀ ਦਿਓ।
ਇਹ ਜਾ ਰਹੇ ਸੀ ਨਾਵਲਟੀ ਵਾਲੀ ਸਾਈਡ ਦੇ ਉੱਤੇ ਜੀ, ਡੈਡੀ ਜੀ, ਮੰਮੀ ਜੀ ਦੋਨੇ ਜਾਣੇ, ਤੇ ਇਹਨਾਂ ਵਿੱਚ ਆ ਕੇ ਫੋਰ ਵੀਲ ਗੱਡੀ ਵੱਜੀ ਜੀ ਤੇ
ਹੂੰ।
ਤੇ ਕਿਹੜੀ ਜਗ੍ਹਾ ਹੋਇਆ ਭਾਜੀ ਇਹ?
ਗੱਡੀ ਵਾਲਾ ਭੱਜ ਗਿਆ ਜੀ।
ਕਿਹੜੀ ਜਗ੍ਹਾ ਹੋਇਆ ਐਕਸੀਡੈਂਟ?
ਨਾਵਲਟੀ ਵਾਲੀ ਸਾਈਡ ਦੇ ਉੱਤੇ ਹੋਇਆ ਜੀ।
ਇਹ ਕਾਹਤੇ ਸੀਗੇ ਜੀ?
ਇਹ ਮੋਟਰਸਾਈਕਲ ਦੇ ਉੱਤੇ ਸੀਗੇ ਜੀ।
ਤੇ ਹੋਏ ਵਿੱਚ ਕਿਹਨੇ ਮਾਰਿਆ ਜੀ?
ਸਾਹਮਣੇ ਆ ਕੇ ਫੋਰ ਵੀਲਰ ਵਾਲੇ ਨੇ ਮਾਰਿਆ ਜੀ, ਮਾਰ ਕੇ ਭੱਜ ਗਿਆ ਜੀ।
ਤੇ ਕਿੰਨੇ ਲੋਕਾਂ ਦੇ ਸੱਟਾਂ ਲੱਗੀਆਂ ਇਹਦੇ ਵਿੱਚ ਫਿਰ ਹੁਣ?
ਇਹਦੇ ਵਿੱਚ ਦੋ ਜਾਣੇ ਲੱਗੀਆਂ ਜੀ ਸੱਟਾਂ।
ਕੀ ਨਾਂ ਕੀ ਇਹਨਾਂ ਦਾ ਜਿਹੜਾ ਇਹਨਾਂ ਦਾ ਨਾਂ ਕੀ ਹੈ ਜੀ?
ਡੈਡੀ ਜੀ ਆ ਰਹੇ ਆ, ਮੰਮੀ ਹੁਣ ਬਲਵਿੰਦਰ, ਮਹਿੰਦਰ ਕੌਰ ਹੈ ਜੀ, ਸਰਦਾਰ ਹੀਰਾ ਸਿੰਘ ਜੀ।
ਹਾਂਜੀ, ਤੇ
ਤੇ ਕਿੱਥੇ ਦੇ ਰਹਿਣ ਵਾਲੇ ਇਹ?
ਉਹ ਆ ਰਹੇ ਜੀ ਭਗਤਪੁਰੇ ਜੀ, 5 ਨੰਬਰ ਗਲੀ 'ਚ।
5 ਨੰਬਰ।